ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬਰਨਾਲਾ ਕਲਾ, ਜ਼ਿਲ੍ਹਾ ਨਵਾਂ ਸ਼ਹਿਰ ਨਵਾਂ ਸ਼ਹਿਰ ਵਿਖੇ ਆਏ ਹਾਂ। ਸਾਡੇ ਨਾਲ ਸਾਡੇ ਪ੍ਰਧਾਨ ਜੀ ਹਰਪ੍ਰਭ ਮਾਲ ਜੀ ਤੇ ਸਾਰੀ ਕਮੇਟੀ, ਗੁਰੂ ਗੁਰਦੁਆਰਾ ਸ਼੍ਰੀ ਸਾਧ ਸੰਗਤ ਸਾਹਿਬ ਜੀ ਦੇ ਸਾਰੇ ਕਮੇਟੀ ਮੈਂਬਰ ਸਾਡੇ ਨਾਲ ਬੈਠੇ ਆ। ਤੇ ਸਾਡਾ ਵਿਚਾਰ ਵਟਾਂਦਰਾ ਹੋਇਆ ਕਿ ਅਸੀਂ ਚਾਰ ਜੂਨ ਨੂੰ ਭਗਤ ਪੂਰਨ ਸਿੰਘ ਜੀ ਦੇ ਜਨਮ ਦਿਨ ਤੇ ਅਸੀਂ ਪੀਜੀਆਈ ਦਾ ਖੂਨਦਾਨ ਕੈਂਪ ਲਗਾ ਰਹੇ ਹਾਂ। ਤੇ ਸਾਰੀ ਸੰਗਤ ਸਾਡੇ ਨਵਾਂਸ਼ਹਿਰ ਜ਼ਿਲ੍ਹੇ ਦੀ, ਜਿੰਨੇ ਵੀ ਆਪਣੇ ਯਾਰ ਦੋਸਤ ਆ, ਸਭ ਮੇਰੇ ਵੀਰਾਂ ਨੂੰ ਬੇਨਤੀ ਆ ਹੱਥ ਜੋੜ ਕੇ ਕਿ ਸਾਰੇ ਮੇਰੇ ਵੀਰ ਚਾਰ ਜੂਨ ਨੂੰ ਸਾਧ ਸੰਗਤ ਜੀ ਗੁਰਦੁਆਰਾ ਸਾਹਿਬ ਪਹੁੰਚਣ ਤੇ ਆਪਣੇ ਬਲੱਡ ਦਾਨ ਕਰਨ। ਤੇ ਜ਼ਰੂਰੀ ਕਿ ਜਿਹੜਾ ਕੋਈ ਸਤਾਰਾਂ ਅਠਾਰਾਂ ਸਾਲ ਦਾ ਅਠਾਰਾਂ ਸਾਲ ਦਾ ਕੋਈ ਵੀ- ਵੀਰ ਆਊਗਾ, ਆਪਣਾ ਆਧਾਰ ਕਾਰਡ ਜ਼ਰੂਰ ਨਾਲ ਲੈ ਕੇ ਆਵੇ, ਅਠਾਰਾਂ, ਉੱਨੀ, ਵੀਹ ਸਾਲ ਦਾ। ਤੇ ਜ਼ਰੂਰੀ ਮੈਸੇਜ ਇਹ ਵੀ ਆ ਕਿ ਕੋਈ ਵੀ ਵੀਰ ਇੱਕ ਦੋ ਦਿਨ ਪਹਿਲਾਂ ਨਸ਼ਾ ਨਾ ਕਰੇ ਤੇ ਆਪਣੇ ਨਾਮ ਵੀ ਸਾਡੇ ਪ੍ਰਧਾਨ ਜੀ ਨੂੰ ਦੱਸ ਸਕਦਾ ਹੈ, ਮੈਨੂੰ ਦੱਸ ਸਕਦਾ, ਹੋਰ ਸਾਡੇ ਸਾਥੀਆਂ ਨੂੰ ਦੱਸ ਸਕਦੇ ਆ, ਜਿਹੜਾ ਪੱਕਾ ਤੌਰ ਤੇ ਆ ਕੇ ਤੇ ਸੇਵਾ ਵੀ ਕਰਨ ਤੇ ਬਲੱਡ ਵੀ ਦੇਣ। ਤੇ ਆਪਾਂ ਇਸ ਦੂਜਾ ਸਾਡੇ ਜ਼ਿਲ੍ਹੇ ਦੇ ਵਿੱਚ ਇਹ ਪੀਜੀਆਈ ਦਾ ਕੈਂਪ ਲੱਗ ਰਿਹਾ ਹੈ ਤੇ ਆਪਾਂ ਇਸ ਨੂੰ ਪੂਰਾ ਪੂਰੇ ਜੋਰਾਂ ਸ਼ੋਰਾਂ ਨਾਲ ਸੰਪੂਰਨ ਕਰੀਏ। ਤੇ ਬਾਕੀ ਮੇਰੀ ਇਹੀ ਬੇਨਤੀ ਹੈ ਕਿ ਆਪਾਂ, ਤੁਹਾਨੂੰ ਪਤਾ ਹੀ ਹੈ ਕਿ ਸਾਡਾ ਹਰ ਕੋਈ ਵੀਰ ਜਿਹੜਾ ਕਿ ਸਿਵਲ ਦੇ ਵਿੱਚੋਂ ਜਾਂ ਰੈਫਰ ਹੁੰਦਾ ਜਾਂ ਕੋਈ ਪ੍ਰਾਈਵੇਟ ਦੇ ਵਿੱਚੋਂ ਰੈਫਰ ਹੁੰਦਾ, ਉਹ ਪਹਿਲਾਂ ਪੀਜੀਆਈ ਜਾਂਦਾ। ਐਮਰਜੈਂਸੀ ਦੇ ਵਿੱਚ ਜਾਂਦੇ ਤੌਰ ਤੇ ਪਹਿਲਾਂ ਬਲੱਡ ਦੀ ਜ਼ਰੂਰਤ ਪੈਂਦੀ ਹੈ। ਜਿਹੜਾ ਕੋਈ ਬੰਦਾ ਉੱਥੇ ਪਹੁੰਚਿਆ ਹੁੰਦਾ ਆ, ਉਹਨੂੰ ਬਲੱਡ ਲੈਣਾ ਬੜਾ ਮੁਸ਼ਕਲ ਹੁੰਦਾ। ਇੱਕ ਤਾਂ ਪਹਿਲਾਂ ਪੇਸ਼ੈਂਟ ਨੂੰ ਲੈ ਕੇ ਜਾਣਾ ਐਂਬੂਲੈਂਸ ਦੇ ਵਿੱਚ ਦਿੱਕਤ ਆਉਂਦੀ ਆ। ਸਭ ਨਾਲੋਂ ਬੜੀ ਦਿੱਕਤ ਉੱਥੇ ਇਹ ਹੈ ਕਿ ਬਲੱਡ ਲੈਣਾ। ਜੇ ਆਪਾਂ ਇਹ ਬਲੱਡ ਆਪਾਂ ਦਾਨ ਕਰਾਂਗੇ ਇੱਥੇ, ਤਾਂ ਸਾਡੇ ਕੋਲ ਇੱਕ ਕਾਰਡ ਆਊਗਾ ਵਾਈਟ ਕਲਰ ਦਾ। ਉਹ ਆਪਾਂ ਆਪਣੇ ਹਰ ਰਿਸ਼ਤੇਦਾਰ, ਸੱਜਣ ਮਿੱਤਰ ਨੂੰ ਕਾਰਡ ਦੇ ਸਕਦੇ ਆ। ਜਿਸ ਕਿਸੇ ਵੀਰ ਨੇ ਜਾਣਾ ਆ, ਉਹ ਕਾਰਡ ਆਪਣੇ ਰਿਸ਼ਤੇਦਾਰ ਨੂੰ ਦੇ ਕੇ ਨਾਲ ਲਿਆ ਕੇ ਆਪਣਾ ਬਲੱਡ ਲੈ ਸਕਦਾ। ਤੇ ਜਿਹੜਾ ਇਹ ਉੱਥੇ ਬਲੱਡ ਮਿਲਦਾ ਹੈ, ਬਿਲਕੁਲ ਫ੍ਰੀ ਮਿਲਦਾ ਆ। ਤੇ ਬਾਕੀ ਸਾਡੇ ਇੱਥੇ ਪ੍ਰਧਾਨ ਜੀ ਹੈਗੇ ਆ, ਸੈਂਟਰ ਪੁਆਇੰਟ ਦੇ ਵਿੱਚ ਆਪਾਂ ਉਹ ਕਾਰਡ ਰੱਖਾਂਗੇ ਵੀਰਾਂ ਡੋਨਰਾਂ ਕੋਲੋਂ ਲੈ ਕੇ। ਜਿਸ ਵੀਰ ਨੂੰ ਵੀ ਇਹ ਖੁੱਲਾ ਲੰਗਰ ਰਹੂਗਾ, ਕਿਸੇ ਨੂੰ ਕੋਈ ਵਿਤਕਰਾ ਨਹੀਂ ਕੀਤਾ ਜਾਊਗਾ। ਜਿਹਨੂੰ ਜ਼ਰੂਰਤ ਹੋਊਗੀ ਕਾਰਡ ਦੀ, ਉਹ ਲਿਆ ਕੇ ਆਪਣਾ ਬਲੱਡ ਲੈ ਸਕਦਾ। ਇਸੇ ਤਰ੍ਹਾਂ ਆਪਾਂ ਸੌ ਦੇ ਕਰੀਬ ਪਿਛਲੀ ਵਾਰ ਰੋਡ ਦੇ ਵਿੱਚ ਬਲੱਡ ਦਿੱਤਾ ਸੀਗਾ। ਦੱਸਣ ਯੋਗ ਗੱਲ ਇਹ ਹੈ ਕਿ ਆਪਾਂ ਲੋੜਵੰਦਾਂ ਵੀਰਾਂ ਨੂੰ ਸੌ ਦੇ ਸੌ ਹੀ ਕਾਰਡ ਲੱਗ ਗਏ, ਤਿੰਨ ਕਾਰਡ ਆਪਣੇ ਕੋਲ ਬਚੇ ਆ ਤੇ ਆਪਣੀ ਸੇਵਾਵਾਂ ਲਗਭਗ ਚੱਲਦੀਆਂ ਰਹੀਆਂ। ਤੇ ਇਸੇ ਤਰ੍ਹਾਂ ਆਪਾਂ ਇਸ ਸੇਵਾਵਾਂ ਨੂੰ ਚੱਲਦੇ ਰੱਖਣਾ। ਮੈਨੂੰ ਬਹੁਤ ਖੁਸ਼ੀ ਆ, ਮੇਰੇ ਸਾਡੇ ਬਰਨਾਲਾ ਕਲਾਂ ਤੋਂ ਸਾਡੇ ਮੇਰੇ ਸੀਨੀਅਰ ਬਜ਼ੁਰਗ, ਸਾਡੇ ਸਾਰੇ ਵੀਰ ਸਾਡੇ ਨਾਲ ਬੈਠੇ ਆ, ਜਿਹੜੇ ਇਸ ਕੈਂਪ ਦੇ ਵਿੱਚ ਸਾਡਾ ਸਾਥ ਦੇ ਰਹੇ ਆ। ਤੇ ਮੈਂ ਸਾਰਿਆਂ ਨੂੰ ਫਿਰ ਦੁਬਾਰਾ ਇੱਕ ਵਾਰ ਕਹਿੰਦਾ, ਸਾਰੇ ਸੰਸਥਾਵਾਂ ਨੂੰ ਤੇ ਸਾਰੇ ਜਿਹੜੇ ਸਾਡੇ ਵੀਰ ਨੂੰ ਦੇਖ ਰਹੇ ਆ, ਆਪਣੇ ਨਿਊਜ਼ ਰੀਡਰ ਸਾਡੇ ਹਰਵਿੰਦਰ ਭਾਈ ਨੂੰ, ਤੇ ਜਿੰਨੇ ਵੀ ਸਾਡੇ ਜਿੰਨਾ ਵੀ ਹੋ ਸਕਦਾ ਆਪਣੇ ਇੱਥੇ ਸਾਧ ਸੰਗਤ ਗੁਰਦੁਆਰਾ ਸਾਹਿਬ ਭਗਤ ਪੂਰਨ ਸਿੰਘ ਦੇ ਜਨਮ ਦਿਨ ਤੇ ਇੱਥੇ ਪਹੁੰਚ ਕੇ ਚਾਰ ਜੂਨ ਨੂੰ ਬਲੱਡ ਦੇਣ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।